Gurbani ਸੰਵਾਦ ਵਿਦ ਭਾਈ ਜਸਬੀਰ ਸਿੰਘ ਅਤੇ ਕੈਨੇਡੀਅਨ Sikh ਸਟੱਡੀ ਸੈਂਟਰ ਦੇ ਦੇਖਣ ਵਾਲੇ ਸਾਰੇ ਦਰਸ਼ਕਾਂ ਨੂੰ ਡਾਕਟਰ ਜਗਜੀਤ ਸਿੰਘ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਦੋਨਾਂ ਚੈਨਲਾਂ ਤੇ ਸਾਡੀ ਕੋਸ਼ਿਸ਼ ਹੁੰਦੀ ਹੈ ਕਿ Gurbani ਦੇ ਆਸ਼ੇ ਮੁਤਾਬਿਕ ਅਸੀਂ Gurbani ਦੀ ਵਿਆਖਿਆ ਕਰੀਏ ਤੇ Gurbani ਤੋਂ ਸਿੱਖੀਏ ਔਰ ਉਹਨੂੰ ਆਪਣੇ ਜੀਵਨ ਤੇ ਅਪਲਾਈ ਕਰੀਏ, ਤਾਂ ਕਿ ਸਾਡਾ ਜੀਵਨ ਤੇ ਸਾਡਾ ਸਮਾਜਿਕ ਜੀਵਨ, ਸਾਡਾ ਪਰਿਵਾਰਿਕ ਜੀਵਨ ਇਹ ਚੰਗਾ ਬਣ ਸਕੇ ਔਰ ਅਸੀਂ ਖੁਸ਼ੀਆਂ ਖੇੜੇ 'ਚ ਰਹਿੰਦੇ ਹੋਏ ਆਪਣਾ ਜੀਵਨ ਬਤੀਤ ਕਰੀਏ। ਇਹਦੇ ਵਿੱਚ ਸਾਡਾ ਸਾਥ ਦਿੰਦੇ ਆ ਭਾਈ ਸਾਹਿਬ ਭਾਈ ਜਸਬੀਰ ਸਿੰਘ ਜੀ। ਭਾਈ ਸਾਹਿਬ, ਤੁਹਾਡਾ ਸਵਾਗਤ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਸੀਂ ਜਿਹੜੀ ਪਿਛਲਾ ਐਪੀਸੋਡ ਸੀ ਉਹ ਈਰਖਾ ਤੋਂ ਸ਼ੁਰੂ ਕੀਤਾ ਸੀ, ਉਸੇ ਨੂੰ ਅਸੀਂ ਕੰਟੀਨਿਊ ਕਰਨਾ।
ਜੀ। ਹੂੰ ਹੂੰ
ਅਸੀਂ ਈਰਖਾ ਦੀ ਡੈਫੀਨੇਸ਼ਨ, ਈਰਖਾ ਕਿਉਂ ਹੁੰਦੀ ਹੈ, ਉਹਦਾ ਨੈਗੇਟਿਵ ਪੱਖ ਕੀ ਹੈ, ਪੋਜ਼ਿਟਿਵ ਪੱਖ ਕੀ ਹੈ, ਅਸੀਂ ਸਾਰਾ ਡਿਸਕਸ ਕਰ ਆਏ ਹਾਂ। ਅੱਜ ਅਸੀਂ ਕੋਸ਼ਿਸ਼ ਕਰਨੇ ਹਾਂ ਕਿ ਭਈ Gurbani ਵਿੱਚ ਈਰਖਾ ਦਾ ਕੀ ਸੰਕਲਪ ਹੈ। ਸੋ Gurbani ਨੂੰ ਲੈ ਕੇ ਅੱਜ ਅਸੀਂ ਈਰਖਾ ਨੂੰ ਸਮਝਣਾ, ਠੀਕ ਹੈ।
ਜੀ।
ਸੋ ਪਹਿਲਾ ਕੁਐਸਚਨ ਇਹ ਕਿ Gurbani ਵਿੱਚ ਈਰਖਾ ਦਾ ਕੀ ਸੰਕਲਪ ਹੈ?
ਦੇਖੋ, ਜਿਹੜੀ ਈਰਖਾ ਜਿਹੜੀ ਆ, ਈਰਖਾ ਗੁਰੂ ਜਿਵੇਂ ਆਪਾਂ ਪਹਿਲੇ ਐਪੀਸੋਡ 'ਚ ਵੀ ਗੱਲ ਕੀਤੀ ਸੀ, ਤਕਰੀਬਨ ਹਰ ਧਰਮ ਵਿੱਚ ਇਹਨੂੰ ਜਿਹੜਾ ਇੱਕ ਬਹੁਤ ਵੱਡਾ ਆਤਮ ਰਸਤੇ ਦੀ ਰੁਕਾਵਟ ਮੰਨਿਆ ਗਿਆ। ਤੇ ਨਿਰਸੰਦੇਹ Gurbani ਵਿੱਚ ਵੀ ਜਿਹੜੀ ਈਰਖਾ ਹੈਗੀ ਆ, ਇਹਨੂੰ ਵੀ ਅਧਿਆਤਮ ਰਸਤੇ ਵਿੱਚ ਇੱਕ ਬਹੁਤ ਵੱਡੀ ਰੁਕਾਵਟ ਮੰਨਿਆ, ਜਿਹੜੀ ਸਾਨੂੰ ਇਸ ਅਧਿਆਤਮ ਰਾਹ ਤੇ ਨਹੀਂ ਚੱਲਣ ਦਿੰਦੀ।
ਠੀਕ ਹੈ, ਠੀਕ ਹੈ ਜੀ,
Gurbani ਵਿੱਚ ਜਦੋਂ ਸਤਿਗੁਰੂ ਪਾਤਸ਼ਾਹ ਇਸ ਸੰਬੰਧੀ ਚਰਚਾ ਕਰਦੇ ਆ ਕਿ ਕਿਹੜੇ ਵਿਕਾਰ ਆ, ਕਮਜ਼ੋਰੀਆਂ, ਵਾਸ਼ਨਾਵਾਂ ਜਾਂ ਔਗਣ ਆ, ਜਿਨ੍ਹਾਂ ਕਾਰਨ ਅਸੀਂ ਮਨੁੱਖਾ ਜਨਮ ਦਾ ਜੋ ਆਦਰਸ਼ ਆ, ਉਦੇਸ਼ ਆ, ਮਨੋਰਥ ਆ, ਉਹਨੂੰ ਹਾਸਲ ਨਹੀਂ ਕਰ ਪਾਉਂਦੇ, ਹਾਸਲ ਨਹੀਂ ਕਰ ਰਹੇ। ਤਾਂ ਉਹਦੇ ਵਿੱਚ Guru ਸਾਹਿਬ ਜਿੱਥੇ ਹੋਰ ਜਿਹੜੇ ਵਿਕਾਰ ਆ ਉਹਨਾਂ ਦੀ ਗੱਲ ਕਰਦੇ ਆ, ਉੱਥੇ ਈਰਖਾ ਦੀ ਵੀ ਗੱਲ ਕਰਦੇ ਆ।
ਠੀਕ ਹੈ ਜੀ,
ਜਿਵੇਂ ਹਜ਼ੂਰ ਦਾ ਪਾਵਨ ਫਰਮਾਨ ਆ, ਸੁਆਦ ਬਾਦ ਈਰਖ ਮਦ ਮਾਇਆ, ਇਨ ਸੰਗ ਲਾਗ ਰਤਨ ਜਨਮ ਗਵਾਇਆ। ਜਿੱਥੇ ਮਹਾਰਾਜ ਸੁਆਦ ਦੀ ਗੱਲ ਕਰਦੇ ਆ, ਬਾਦ ਦੀ ਗੱਲ ਕਰਦੇ ਆ, ਜਿਹੜੇ ਹੰਕਾਰ ਦੀ ਗੱਲ ਕਰਦੇ ਆ, ਮਾਇਆ ਦੀ ਮੋਹ ਦੀ ਗੱਲ ਕਰਦੇ ਆ, ਉੱਥੇ ਮਹਾਰਾਜ ਈਰਖਾ ਦੀ ਵੀ ਗੱਲ ਕਰਦੇ ਆ ਕਿ ਇਹ ਜਿਹੜੇ ਵਿਕਾਰ ਆ, ਕਮਜ਼ੋਰੀਆਂ, ਇਹਨਾਂ ਵਿੱਚ ਲੱਗ ਕੇ, ਫਸ ਕੇ ਮਨੁੱਖ ਆਪਣਾ ਮਨੁੱਖਾ ਜਨਮ ਦੀ ਬਾਜ਼ੀ ਹਾਰ ਬਹਿੰਦਾ, ਅਜਾਈਂ ਗਵਾ ਦਿੰਦਾ, ਉਸ ਉਦੇਸ਼ ਨੂੰ ਹਾਸਲ ਨਹੀਂ ਕਰ ਪਾਉਂਦਾ ਜਿਹੜਾ ਅਸਲ ਸਾਡੇ ਮਨੁੱਖਾ ਜਨਮ ਦਾ ਮਕਸਦ ਆ, ਮਨੋਰਥ ਆ।
ਠੀਕ ਹੈ, ਠੀਕ,
ਤੋ ਇਸ ਲਈ ਇਹਨੂੰ ਇੱਕ ਬਹੁਤ ਵੱਡੀ ਜਿਹੜਾ ਉਹ ਆਤਮ ਕਮਜ਼ੋਰੀ ਮੰਨਿਆ ਗਿਆ ਕਿ ਜਿਹੜੀ ਕਮਜ਼ੋਰੀ ਦਾ ਸ਼ਿਕਾਰ ਉਹ ਮਨੁੱਖ ਮਨੁੱਖ ਹੁੰਦਾ ਹੋਇਆ ਵੀ ਮਨੁੱਖ ਨਹੀਂ ਰਹਿੰਦਾ।
ਹਾਂ, ਸਰੀਰ ਮਨੁੱਖ ਵਰਗਾ ਪਰ ਉਹਦੀਆਂ ਆਦਤਾਂ ਮਨੁੱਖ ਵਰਗੀਆਂ ਨਹੀਂ ਆ।
ਜੀ, ਜਿਹੜਾ ਸ਼ਕਲ ਦਾ ਸੂਰਤ ਮਨੁੱਖਾਂ ਵਰਗੀ ਹੁੰਦੀ ਆ।
ਹਾਂਜੀ ਹਾਂਜੀ
ਇਸ ਲਈ Gurbani ਵਿੱਚ ਐਸੇ ਲੋਕਾਂ ਦੀ ਮੁਰਦਾ ਸ਼ਬਦ ਵੀ ਵਰਤਿਆ ਹੋਇਆ, ਇਹਨਾਂ ਨੂੰ ਮ੍ਰਿਤਕ ਆਖਿਆ ਹੋਇਆ।
ਠੀਕ ਹੈ।
ਕਿ Guru ਸਾਹਿਬ ਜਦੋਂ ਜਿਉਂਦੇ ਮਨੁੱਖ ਦੀ ਗੱਲ ਕਰਦੇ ਆ ਤਾਂ ਜਿਉਂਦੇ ਮਨੁੱਖ ਦੀ ਜਿਹੜੀ ਪਰਿਭਾਸ਼ਾ ਉਹ ਕੇਵਲ ਜੋ ਸਾਡੇ ਕੋਸ਼ਾਂ ਵਿੱਚ, ਸਾਡੀਆਂ ਡਿਕਸ਼ਨਰੀਆਂ ਵਿੱਚ ਆ, ਉਹਦੀ ਉਸੇ ਨੂੰ ਹੀ ਸਵੀਕਾਰ ਨਹੀਂ ਕੀਤਾ ਗਿਆ।
ਠੀਕ।
ਤੇ ਮਹਾਰਾਜ ਦਾ ਇੱਕ ਪਾਵਨ ਫਰਮਾਨ ਆ, ਸੋ ਜੀਵਿਆ ਜਿਸ ਮਨ ਵਸਿਆ ਸੋਏ, Nanak ਅਵਰ ਨ ਜੀਵੈ ਕੋਇ।
ਠੀਕ ਹੈ।
ਜੇ ਜੀਵੈ ਪਤ ਲੱਥੀ ਜਾਏ, ਸਭ ਹਰਾਮ ਜੇਤਾ ਕਿਛ ਖਾਏ।
ਠੀਕ।
ਤਾਂ ਇਹ ਜਿਹੜੇ ਵਿਕਾਰ ਆ, ਕਮਜ਼ੋਰੀਆਂ, ਇਹ ਕਮਜ਼ੋਰੀਆਂ ਹੀ ਮਨੁੱਖ ਨੂੰ ਜਿਉਂਦੇ ਮਨੁੱਖ ਵਿੱਚ ਨਹੀਂ ਬਲਕਿ ਮੁਰਦਿਆਂ ਵਿੱਚ ਇਹਦੀ ਸ਼ੁਮਾਰ ਕਰਾਉਂਦੀਆਂ, ਗਿਣਤੀ ਕਰਾਉਂਦੀਆਂ ਜੀ।
ਠੀਕ ਹੈ। ਸੋ ਹੁਣ ਤੁਸੀਂ ਇਹਦੇ ਚ ਇੱਥੇ ਵਰਤਿਆ ਵਰਡ ਵਰਤਿਆ ਈਰਖ।
ਈਰਖਾ ਜੀ।
ਠੀਕ ਹੈ। ਹੁਣ ਇਹ ਈਰਖਾ ਵਰਡ Gurbani ਵਿੱਚ ਕਿਹੜੀ ਕਿਹੜੀ ਫਾਰਮ ਵਿੱਚ ਆਇਆ ਔਰ ਕਿਸ ਤਰੀਕੇ ਨਾਲ, ਇਹਦੀ ਥੋੜੀ ਜਿਹੀ ਇਹਦੇ ਬਾਰੇ ਦੱਸੋ ਕਿ ਇਹਦੀ ਐਟੋਮੋਲੋਜੀ ਜਿਹੜੀ ਕਿ ਇਹਦਾ ਓਰੀਜਨ ਜਾਂ ਕਿਹੜੇ ਕਿਹੜੇ ਪ੍ਰਕਰਮ ਵਿੱਚ ਆ ਰਿਹਾ ਹੈ।
ਸ਼ਾਇਦ ਮੈਂ ਕਿਹਾ ਤੁਸੀਂ ਪੁੱਛਣਾ ਚਾਹੁੰਦੇ ਹੋ ਕਿ ਈਰਖਾ ਦੇ ਭਾਵ ਨੂੰ ਦਰਸਾਉਣ ਲਈ ਹੋਰ ਕਿਹੜੇ ਕਿਹੜੇ ਸ਼ਬਦ ਵਰਤੇ ਗਏ ਆ।
ਹਾਂ, ਕਿਹੜੇ ਸ਼ਬਦ ਵਰਤੇ ਗਏ?
ਦੇਖੋ, Gurbani ਵਿੱਚ ਜਿਹੜਾ ਤਾਤ ਸ਼ਬਦ ਆ ਇਹ ਆਇਆ, ਬਖੀਲੀ ਸ਼ਬਦ ਵਰਤਿਆ ਆਇਆ, ਜਿਹੜਾ ਡਾਹ ਸ਼ਬਦ ਆਉਂਦਾ, ਅਹਿਰਖ ਸ਼ਬਦ ਆਉਂਦਾ, ਮਤਸਰ ਸ਼ਬਦ, ਇਹ ਸਾਰੇ ਜਿਹੜੇ ਆ ਇਹ ਈਰਖਾ ਦਾ ਅਰਥ ਹੀ ਦਿੰਦੇ ਆ।
ਇਹ ਈਰਖਾ ਦੇ ਪ੍ਰਤੀਕ ਨੇ। ਠੀਕ।
ਠੀਕ ਆ ਕਿ ਇਹਨਾਂ 'ਚ ਕੋਈ ਸ਼ਬਦ ਹੈ ਕਿ ਜਿਨ੍ਹਾਂ ਦੇ ਇੱਕ ਤੋਂ ਵੱਧ ਅਰਥ ਆ।
ਹਾਂਜੀ।
ਇਸ ਤਰ੍ਹਾਂ ਜਿਵੇਂ ਬਖੀਲੀ ਸ਼ਬਦ ਆ, ਤਾਂ ਅਸਲ ਵਿੱਚ ਜਿਹੜਾ ਬਖੀਲਾ ਇਹਦਾ ਪਿਛੋਕੜ ਆ ਉਹ ਅਰਬੀ, ਉਹ ਫਾਰਸੀ ਵਿੱਚ ਵੀ ਪਾਇਆ ਜਾਂਦਾ, ਪਰ ਇਹਦਾ ਅਰਥ ਜਿਹੜਾ ਕਿਰਪਨ ਆ, ਸੋਮਾ। ਇਹਦੇ ਹੋਰ ਅਰਥ ਵੀ ਆ, ਜਿਹੜਾ ਆਮ ਅਰਥ ਜਿਹੜਾ ਉਹਨਾਂ ਭਾਸ਼ਾਵਾਂ ਵਿੱਚ ਇਹੀ ਲਿਆ ਜਾਂਦਾ, ਪਰ ਪੰਜਾਬੀ ਵਿੱਚ ਇਹਦਾ ਅਰਥ ਜਿਹੜਾ ਉਹ ਈਰਖਾ ਵੀ ਲਿਆ ਜਾਂਦਾ।
ਠੀਕ ਹੈ।
ਇਸੇ ਤਰ੍ਹਾਂ ਸਾਡੇ ਵਿੱਚ ਹੋਰ ਬਹੁਤ ਸਾਰੇ ਸ਼ਬਦ ਪ੍ਰਚਲਿਤ ਆ, ਜਿੱਦਾਂ ਸਾੜਾ ਸ਼ਬਦ ਆ, ਹਸਦ ਸ਼ਬਦ ਆ ਜਿਹੜਾ ਆਮ ਅਸੀਂ ਵਰਤੋਂ ਲੈਂਦੇ ਆ, ਸਪਰਦਾ ਸ਼ਬਦ ਆ।
ਵਾਹ।
ਇਹ ਭਾਵੇਂ Gurbani ਵਿੱਚ ਜਿਹੜੇ ਇਹਨਾਂ ਸ਼ਬਦਾਂ ਦੀ ਵਰਤੋਂ ਨਹੀਂ ਕੀਤੀ ਹੋਈ। ਹਾਂ, ਸਾੜਾ ਸ਼ਬਦ ਜਿਹੜਾ ਇਹਦੇ ਮੁੱਖ ਰੂਪ ਵਿੱਚ ਜਿਹੜੇ ਦੋ ਰੂਪ ਹੈ, ਇੱਕ ਸਾੜੇ ਤੋਂ ਭਾਵ ਜਿਹੜਾ ਉਹ Gurbani ਜਿਹੜਾ ਵਰਤਿਆ ਗਿਆ, ਉਹ ਕੋਈ ਜਿਹੜੇ ਵਿਦਵਾਨ ਆ ਉਹ ਜਿਹੜਾ ਸ਼ਬਦ ਸਤਿਗੁਰੂ ਪਾਤਸ਼ਾਹ ਨੇ ਵਰਤਿਆ ਸਤਵੰਤਾ ਸਾੜਾ, ਤਾਂ ਉੱਥੇ ਸਾੜਾ ਤੋਂ ਭਾਵ ਦਾ ਜੋ ਆ ਸਾਡਾ ਦਾ ਅਰਥ ਆ, ਸਾਡਾ ਸ਼ਬਦ ਵਰਤਿਆ। ਕਈਆਂ ਨੇ ਉਹ ਲਿਆ, ਪਰ ਕਈਆਂ ਨੇ ਭਾਈ ਕਾਹਨ ਸਿੰਘ ਨਾਭੀ ਨੇ ਵੱਖਰੇ ਅਰਥਾਂ ਵਿੱਚ ਲਿਆ।
ਠੀਕ ਹੈ ਜੀ।
ਪਰ ਜਿਹੜਾ ਸਾੜਾ ਸ਼ਬਦ ਆ, ਜਿਹੜਾ ਖਾਸ ਤੌਰ ਤੇ ਜਿਹੜੀ ਆਪਣੀ ਪਹਾੜੀ ਪੰਜਾਬੀ ਆ, ਉਹਦੇ ਜਿਹੜਾ ਸਾੜਾ ਸ਼ਬਦ ਵਰਤਦੇ ਆ, ਉਹ ਸਾੜਾ ਦਾ ਭਾਵ ਹੁੰਦਾ ਸਾਡਾ। ਪਰ ਸਾੜਾ ਸ਼ਬਦ ਜਿਹੜਾ ਹੈਗਾ, ਸਪੈਲਿੰਗ ਦੋਵਾਂ ਦੇ ਆ, ਪਰ ਥੋੜ੍ਹਾ ਜਿਹਾ ਸਟ੍ਰੈਸ ਦੇਣਾ ਪੈਂਦਾ ਇੱਕ ਤੇ, ਉਹ ਸਾੜੇ ਤੋਂ ਭਾਵ ਆ ਈਰਖਾ।
ਠੀਕ ਹੈ ਜੀ।
ਪਰ Gurbani ਵਿੱਚ ਜਿਹੜਾ ਇਹ ਸ਼ਬਦ ਇਸ ਅਰਥ ਵਿੱਚ ਜਿਹੜਾ ਉਹ ਨਹੀਂ ਵਰਤਿਆ ਗਿਆ।
ਓਕੇ।
ਇਸੇ ਤਰ੍ਹਾਂ ਹਸਤ ਸ਼ਬਦ ਜਿਹੜਾ ਇਹ ਵੀ Gurbani 'ਚ ਨਹੀਂ ਵਰਤਿਆ ਗਿਆ।
ਜਿਹੜਾ ਅਹਿਰਖ ਸ਼ਬਦ, ਡਾਹ ਸ਼ਬਦ, ਬਖੀਲੀ ਸ਼ਬਦ, ਤਾਤ ਸ਼ਬਦ, ਇਹ Gurbani 'ਚ ਜਿਹੜੇ ਆ ਇਹ ਈਰਖਾ ਦੇ ਅਰਥਾਂ ਵਿੱਚ ਵਰਤੇ ਗਏ ਹੋਏ ਆ। ਜਿਵੇਂ Gurbani ਦਾ ਮਤਸਰ ਸ਼ਬਦ ਆ, ਕਾਮ ਕ੍ਰੋਧ ਮਾਇਆ ਮਤ ਮਤਸ ਮਦ ਮਤਸਰ ਇਹ ਸੰਪੈ ਮੋਹ ਮਾਹੀ।
ਹਾਂਜੀ, ਠੀਕ।
ਇੱਥੇ ਜਿਹੜਾ ਈਰਖਾ ਲਈ ਮਤਸਰ ਸ਼ਬਦ ਵਰਤਿਆ ਆ ਕਿ ਜਦੋਂ ਇਹ ਦਰਸਾਇਆ ਆ ਕਿ ਸਾਡੇ ਅੰਦਰ ਸ਼ੁਭ ਗੁਣਾਂ ਦੀ ਪੂੰਜੀ ਨਹੀਂ, ਸਾਡੇ ਅੰਦਰ ਔਗਣ ਆ। ਕਿਹੜੇ ਔਗਣ? ਜਿਹੜੇ ਅਸੀਂ ਸਾਡੀ ਅਸਲ ਪੂੰਜੀ ਆ। ਕਿਉਂਕਿ Gurbani ਜਦੋਂ ਇਹ ਪੱਖ ਦੱਸਿਆ ਆ ਕਿ ਮਨੁੱਖ ਦੀ ਅਸਲ ਪੂੰਜੀ ਕਿਹੜੀ, ਜਿਹਦੀ ਨਿਰੋਲ ਦੀ ਆਪਣੀ ਆ, ਤਾਂ ਉੱਥੇ ਇਹ ਨਹੀਂ ਦੱਸਿਆ ਕਿ ਸਾਡਾ ਘਰ-ਬਾਰ, ਸਾਡਾ ਬੈਂਕ ਬੈਲੈਂਸ, ਕਿਉਂਕਿ ਸਾਡੇ ਪ੍ਰਾਣ ਨਿਕਲਦੇ ਆ ਤੇ ਸਾਡਾ ਨਹੀਂ ਰਹਿੰਦੇ। ਤੋ ਧਾਰਮਿਕ ਜਿਹੜਾ ਵਿਸ਼ਵਾਸ ਆਮ ਤੌਰ ਤੇ ਪ੍ਰਚਲਿਤ ਆ ਕਿ ਜਿਹੜੇ ਮਨੁੱਖ ਦੇ ਕਰਮ ਆ, Gurbani ਦੀ ਕਰਮ ਫਿਲਾਸਫੀ ਜਿਹੜੀ ਆਮ ਪ੍ਰਚਲਿਤ ਫਿਲਾਸਫੀ ਨਾਲੋਂ ਵੱਖਰੀ ਆ, ਜੋ ਆਮ ਧਾਰਨਾ ਕਿ ਮਨੁੱਖ ਦੇ ਚੰਗੇ ਮਾੜੇ ਕਰਮ ਦੇ ਨਾਲ ਜਾਂਦੇ ਆ।
ਹੂੰ,
ਤੋ ਅਸੀਂ ਕਰ ਇਸ ਪੱਖ ਦੀ ਚਰਚਾ ਨਹੀਂ ਕਰ ਰਹੇ, ਪਰ ਸਮੂਹ ਰੂਪ ਵਿੱਚ ਜੋ ਆਮ ਤੌਰ ਤੇ ਕਰਮ ਫਿਲਾਸਫੀ ਦੀ ਧਾਰਨਾ ਕੇਵਲ ਉਸ ਦਾ ਇੱਕ ਪੱਖ ਹੀ ਜਿਹੜਾ ਉਹ ਸਾਂਝਿਆਂ ਕਰ ਰਹੇ ਹਾਂ।
ਠੀਕ ਹੈ।
ਪਰ ਜਿਹੜੀ ਅਸਲ ਪੂੰਜੀ ਆ, ਆਪਾਂ ਜਿਹੜਾ ਜ਼ੋਰ ਦੇ ਰਹੇ ਹਾਂ ਇਸ ਗੱਲ ਤੇ ਕਿ ਅਸਲ ਪੂੰਜੀ ਜਿਹੜੀ ਮਨੁੱਖ ਦੀ ਆਪਣੀ ਆ, ਜਿਹੜੀ ਕਿ ਕੋਈ ਸਾਥੋਂ ਖੋਹ ਨਹੀਂ ਸਕਦਾ, ਚੁਰਾ ਨਹੀਂ ਸਕਦਾ, ਲੁੱਟ ਨਹੀਂ ਸਕਦਾ, ਕੋਈ ਛਲ ਕਰਕੇ ਉਹ ਆਪਣੀ ਨਹੀਂ ਬਣਾ ਸਕਦਾ। ਉਹ ਜਿਹੜੀ ਪੂੰਜੀ ਆ ਉਹ ਮਨੁੱਖ ਦੇ ਸ਼ੁਭ ਗੁਣਾਂ ਦੀ ਤੇ ਔਗਣਾਂ ਦੀ ਪੂੰਜੀ ਆ।
ਠੀਕ।
ਤੋ ਇਸ ਲਈ ਜਦੋਂ ਬਾਣੀ ਵਿੱਚ ਇਹ ਪੱਖ ਦੱਸਿਆ ਆ ਕਿ ਜਿਹੜੇ ਚੰਗੇ ਗੁਣ ਆ, ਦਇਆ ਧਰਮ ਔਰ ਗੁਰ ਕੀ ਸੇਵਾ ਇਸ ਉਪਨ ਅੰਤਰ ਨਹੀਂ, ਪਰ ਜਿਹੜੀ ਦੂਜੇ ਪਾਸੇ ਕੀ ਆ ਕਿ ਕਾਮ ਕ੍ਰੋਧ ਮਾਇਆ ਮਦ ਮਤਸਰ ਇਹ ਸੰਪੈ ਮੋਹ ਮਾਹੀ, ਕਿ ਮੇਰੇ ਅੰਦਰ ਜਿਹੜੀ ਆ ਜਿਹੜੀ ਸੰਪਤੀ ਮੈਂ ਇਕੱਠੀ ਕੀਤੀ ਹੈ, ਜਮ੍ਹਾਂ ਕੀਤੀ ਹੋਈ ਆ, ਉਹ ਕੀ ਆ? ਕਾਮ ਆ, ਕ੍ਰੋਧ ਆ, ਮਾਇਆ ਦਾ ਮੋਹ ਆ, ਹੰਕਾਰ ਆ, ਈਰਖਾ। ਤੋ ਇੱਥੇ ਜਿਹੜਾ ਮਤਸਰ ਸ਼ਬਦ ਵਰਤਿਆ ਹੋਇਆ। ਇਸੇ ਤਰ੍ਹਾਂ ਜਿਹੜਾ ਡਾਹ ਸ਼ਬਦ ਆ, ਜਦੋਂ ਆਖਿਆ ਡਾਹਪਣ ਤਨ ਸੁਖ ਨਹੀਂ ਬਿਨ ਡਰ ਬਿੰਠੀ ਡਾਰ, ਤਾਂ ਇੱਥੇ ਭਾਵ ਆ ਡਾਹਪਣ ਤੋਂ ਭਾਵ ਸਾੜੇ ਵਿੱਚ, ਈਰਖਾ ਵਿੱਚ। ਇੱਥੇ ਈਰਖਾ ਦਾ ਸ਼ਬਦ ਲਈ ਡਾਹਪਣ ਸ਼ਬਦ ਵਰਤਿਆ ਹੋਇਆ। ਫਿਰ ਜਦੋਂ ਆਖਿਆ ਅਹਿਰਖ ਬਾਦ ਨਾ ਕੀਜੈ ਰੇ ਮਨ, ਸੁਕ੍ਰਿਤ ਕਰ ਕਰ ਲੀਜੈ ਰੇ ਮਨ, ਅਹਿਰਖ ਤੋਂ ਭਾਵ ਆ ਇੱਥੇ ਈਰਖਾ। ਇਸੇ ਤਰ੍ਹਾਂ ਜਦੋਂ Guru ਸਾਹਿਬ ਕਹਿੰਦੇ ਆ ਕਿ ਡੋਲਤ ਡੋਲਤ ਹੇ ਸਖੀ ਫਾਟੇ ਚੀਰ ਸ਼ਿੰਗਾਰ, ਜਦੋਂ ਪਹਿਲਾਂ ਪ੍ਰਮਾਣ ਸਾਂਝਾ ਕੀਤਾ ਕਿ ਡਾਹਪਣ ਤਨ ਸੁਖ ਨਹੀਂ ਬਿਨ ਡਰ ਬਿੰਠੀ ਡਾਰ।
ਹਾਂਜੀ, ਹਾਂਜੀ, ਠੀਕ ਹੈ।
ਜਦੋਂ ਇਕ ਸੋ ਜਾ ਕਾ ਮਨ ਰਾਤਾ ਬਿਸਰੀ ਤਿਸੈ ਪਰਾਈ ਤਾਤਾ, ਇੱਥੇ ਤਾਤਾ ਸ਼ਬਦ, ਤਾਤ ਸ਼ਬਦ Gurbani ਵਿੱਚ ਈਰਖਾ ਦੇ ਸ਼ਬਦ ਅਰਥਾਂ 'ਚ ਵਰਤੇ ਗਏ ਆ।
ਠੀਕ ਹੈ।
ਤੋ ਤਰ੍ਹਾਂ ਇਹ ਜਿਹੜੇ ਸ਼ਬਦ ਆ Gurbani ਵਿੱਚ ਜਿਹੜੇ ਆ, ਇਹ ਸਮਾਨਾਰਥਕ ਸ਼ਬਦ ਆ ਕਿ ਜਿਨ੍ਹਾਂ ਦਾ ਵੱਖੋ ਵੱਖਰੇ ਢੰਗ ਵਿੱਚ ਵੱਖੋ ਵੱਖਰੇ ਥਾਵਾਂ ਤੇ Guru ਸਾਹਿਬਾਨ ਇਹਦੀ ਵਰਤੋਂ ਕਰਦੇ ਹੋਏ ਆ ਸਾਨੂੰ ਇਸ ਨੂੰ ਆਤਮ ਕਮਜ਼ੋਰੀ ਵਜੋਂ ਦਰਸਾ ਦ੍ਰਿੜ ਕਰਾ ਸਾਨੂੰ ਇਹ ਤੋਂ ਉੱਪਰ ਉਠਾਉਣ ਦੀ ਜਿਹੜੀ ਆ ਉਹ ਪ੍ਰੇਰਨਾ ਦਿੰਦੇ ਆ।
ਸਿਨੋਨਿਮਸ ਸਮਾਨ। ਕੋਈ ਇਹਦੇ ਵਿੱਚ ਇਹ ਵੀ ਹੈ ਕਿ Gurbani ਚ ਇਹਦਾ, ਜਿੱਦਾਂ ਅਸੀਂ ਪਿਛਲੀ ਵਾਰੀ ਡਿਸਕਸ ਕੀਤਾ ਸੀ ਪੋਜ਼ਿਟਿਵ ਪੱਖ, Gurbani ਵੀ ਪੋਜ਼ਿਟਿਵ ਪੱਖ ਨੂੰ ਕੋਈ ਉਹਦਾ ਉਭਾਰਦੀ ਹੈ ਕਿ ਨਹੀਂ ਉਭਾਰਦੀ?
ਹਾਂਜੀ, ਬਿਲਕੁਲ। ਪਹਿਲੀ ਗੱਲ ਇਹ ਆਪਾਂ ਥੋੜ੍ਹੀ ਜਿਹੀ ਇਹਨੂੰ ਦੇਖ ਲਈਏ ਕਿ Gurbani ਵਿੱਚ ਜਿਹੜੀ ਈਰਖਾ, ਇਹਨੂੰ ਮਨੁੱਖਾ ਜਨਮ ਦੀ ਬਾਜ਼ੀ ਹਾਰਨ ਦਾ ਜਿੱਥੇ ਹੋਰ ਕਾਰਨ ਦੱਸੇ ਆ, ਉੱਥੇ ਈਰਖਾ ਨੂੰ ਵੀ ਇੱਕ ਵੱਡਾ ਕਾਰਨ ਮੰਨਿਆ ਗਿਆ।
ਠੀਕ ਹੈ।
ਔਰ ਇੱਥੋਂ ਤੱਕ ਆਖ ਦਿੱਤਾ ਕਿ ਜਿਸ ਦੇ ਅੰਦਰ ਤਾਤ ਪਰਾਈ ਹੋਵੇ ਤਿਸ ਦਾ ਕਦੇ ਨਾ ਹੋਵੇ ਭਲਾ।
ਠੀਕ ਹੈ।
ਤੋ Guru ਨੂੰ ਮਿਲ ਕੇ, Gurbani ਨਾਲ ਜੁੜ ਕੇ, Gurbani ਦੀ ਸਮਝ ਹਾਸਲ ਕਰਕੇ ਜੋ ਸਾਨੂੰ ਪ੍ਰਾਪਤੀ ਹੁੰਦੀ ਆ, ਉਸ ਪ੍ਰਾਪਤੀ ਵਿੱਚ ਇਹ ਵੀ ਇੱਕ ਪ੍ਰਾਪਤੀ ਆ ਕਿ ਸਾਡੇ ਅੰਦਰੋਂ ਜਿਹੜਾ ਇਹ ਈਰਖਾ ਵਾਲਾ ਭਾਵ ਆ, ਇਹ ਖਤਮ ਹੁੰਦਾ। ਇਸ ਲਈ ਆਖ ਦਿੱਤਾ ਆ ਕਿ ਜਿਹੜੀ ਆ ਵਿਸਰ ਗਈ ਸਭ ਤਾਤ ਪਰਾਈ, ਜਬ ਤੇ ਸਾਧ ਸੰਗਤ ਮੋਹਿ ਪਾਈ, ਨਾ ਕੋ ਬੈਰੀ ਨਹੀਂ ਬੇਗਾਨਾ, ਸਗਲ ਸੰਗ ਹਮਕੋ ਬਨੇ ਆਈ। ਤੋ ਇਸ ਲਈ ਈਰਖਾ ਦਾ ਇਹ ਪੱਖ Gurbani 'ਚ ਬੜਾ ਸਪਸ਼ਟ ਆ ਕਿ ਸਾਡੇ ਰਸਤੇ ਵਿੱਚ ਇਹ ਕਿੱਡੇ ਵੱਡਾ ਰੁਕਾਵਟ ਵਾਲਾ ਪਾਰਟ ਅਦਾ ਕਰਦੀ ਆ। ਔਰ ਜਿਹੜੇ ਅੰਦਰ ਤਾਤ ਹੈਗੀ ਆ, ਈਰਖਾ ਹੈਗੀ ਆ, ਉਹ ਆਤਮ ਗੁਣਾਂ ਨਾਲ ਪ੍ਰਫੁੱਲਤ ਨਹੀਂ ਹੋ ਸਕਦਾ। ਉਹਨਾਂ ਅੰਦਰ ਇਹ ਜਿਹੜੇ ਆਤਮ ਗੁਣਾਂ, ਦੈਵੀ ਗੁਣਾਂ, ਇਹ ਪ੍ਰਫੁੱਲਤ ਨਹੀਂ ਹੋ ਸਕਦੇ। ਇਹ Gurbani ਦਾ ਜਿਹੜਾ ਉਹ ਕਥਨ ਬੜਾ ਸਪਸ਼ਟ ਆ।
ਠੀਕ ਹੈ।
ਤੋ ਜਦੋਂ ਜਿਹੜੀ ਤੁਸੀਂ ਪੋਜ਼ਿਟਿਵ ਦੀ ਗੱਲ ਕੀਤੀ ਆ, Gurbani ਵਿੱਚ ਜਿਹੜਾ ਪੱਖ ਜਿਹੜਾ ਇਹ ਬੜੀ ਚੰਗੀ ਤਰ੍ਹਾਂ ਦ੍ਰਿੜ ਕਰਵਾਇਆ ਹੋਇਆ। ਜਿਵੇਂ Guru ਅਰਜਨ ਸਾਹਿਬ ਮਹਾਰਾਜ ਦਾ ਪਾਵਨ ਫਰਮਾਨ ਆ ਕਿ ਗੋਬਿੰਦ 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 ਸੰਗ ਨਾਮ ਦਿਓ ਮਨ ਲੀਨਾ, ਆੜ ਦਮ ਕੋ ਛੀਬਰੋ ਹੋਇਓ ਲਾਖੀਨਾ, ਬੁੜਨਾ ਤਨਾ ਤਿਆਗ ਹੈ ਪ੍ਰੀਤ ਚਰਨ ਕਬੀਰਾ, ਜੀ ਨੀਚ ਕੁਲਾ ਜੋਲਾਹਰਾ ਪਿਓ ਗੁਣ ਗਹੀਰਾ, ਰਵਿਦਾਸ ਢੋਵੰਤਾ ਢੋਰ ਨੀ ਤਿਨ ਤਿਆਗੀ ਮਾਇਆ, ਪ੍ਰਗਟ ਹੋਆ ਸਾਧ ਸੰਗ ਹਰ ਦਰਸ਼ਨ ਪਾਇਆ, ਸੈਨ ਨਾਈ ਬੁੱਤਕਾਰੀਆ ਉਹ ਘਰ ਘਰ ਸੁਣਿਆ, ਹਿਰਦੇ ਵਸਿਆ ਪਾਰਬ੍ਰਹਮ ਭਗਤਾਂ ਮੈਂ ਗਣਿਆ।
ਠੀਕ ਦਾ ਹਾਂਜੀ।
ਭਗਤ ਧੰਨਾ ਜੀ ਨੇ ਜਦੋਂ ਇਹਨਾਂ ਮਹਾਂਪੁਰਖਾਂ ਬਾਰੇ ਸੁਣਿਆ ਕਿ ਨਾਮਦੇਵ ਜੀ ਜਿਹੜੇ ਆ ਉਹ ਸਧਾਰਨ ਘਰ ਵਿੱਚ ਪੈਦਾ ਹੋ ਕੇ ਉਹਨਾਂ ਨੇ ਉੱਚੀ ਪਦਵੀ ਕਿਵੇਂ ਪਾਈ, ਕਬੀਰ ਸਾਹਿਬ ਜੀ, ਰਵਿਦਾਸ ਜੀ, ਇਸ ਤਰ੍ਹਾਂ ਸੈਣ ਜੀ, ਤੋਂ ਉਹਨਾਂ ਭਗਤਾਂ ਬਾਰੇ ਸੁਣ ਕੇ ਉਹਨਾਂ ਦੇ ਮਨ ਵਿੱਚ ਈਰਖਾ ਨਹੀਂ ਆਈ।
ਹਾਂਜੀ। ਪਾਈ, ਠੀਕ।
ਬਲਕਿ ਇਹ ਚਾਅ ਪੈਦਾ ਹੋਇਆ, ਉਤਸ਼ਾਹ ਪੈਦਾ ਹੋਇਆ, ਪ੍ਰੇਰਨਾ ਮਿਲੀ ਕਿ ਜਦ ਇਹ ਜਿਹੜੇ ਸੱਜਣ ਆ, ਮਹਾਂਪੁਰਖ ਆ, ਇਹ ਇਹੋ ਜਿਹੀ ਪਦਵੀ ਪਾ ਸਕਦੇ ਆ, ਇਸ ਮਰਤਬੇ ਨੂੰ ਹਾਸਲ ਕਰ ਸਕਦੇ ਆ, ਤਾਂ ਮੈਂ ਕਿਉਂ ਨਹੀਂ?
ਮੈਂ ਕਿਉਂ ਨਹੀਂ?
ਤਾਂ ਇਹ ਦੇਖ ਕੇ ਕਿ ਬਈ ਉਹਨਾਂ ਨੇ ਆਹ ਰਾਹ ਅਪਣਾਇਆ, ਇਸ ਰਾਹ ਤੇ ਤੁਰ ਕੇ ਉਹ ਇਸ ਮੰਜ਼ਿਲ ਤੇ ਪਹੁੰਚੇ, ਤਾਂ ਉਹਨਾਂ ਨੇ ਵੀ ਉਹ ਰਾਹ ਅਪਣਾਇਆ।
ਠੀਕ।
ਉਸ ਰਾਹ ਅਪਣਾ ਕੇ ਉਹ ਵੀ ਉਸ ਮੰਜ਼ਿਲ ਤੇ ਅਪੜੇ। ਇਸੇ ਤਰ੍ਹਾਂ ਹੋਰ ਜਿਵੇਂ ਸ਼ਬਦ ਆ ਕਿ ਐਸੇ ਦੁਰਮਤ ਨਿਸਤਰੇ ਤਿਉ ਕਿਉ ਨਾ ਤਰੈ ਰਵਿਦਾਸ, ਕਿ ਇਹੋ ਜਿਹੇ ਜਿਹੜੇ ਦੁਰਮਤੀ ਸੀਗੇ ਉਹ ਤਰ ਗਏ, ਮਤਲਬ ਈਰਖਾ ਨਹੀਂ ਹੋਈ, ਬਲਕਿ ਦੇਖਿਆ ਕਿ ਜਿਹੜੇ ਇਹਨਾਂ ਦਾ ਵਿਕਾਰੀ ਜੀਵਨ ਸੀ, ਜਿਹੜਾ ਪਹਿਲਾ ਜੀਵਨ ਸੀਗਾ, ਜਦੋਂ ਰੱਬ ਨਾਲ ਜੁੜਨ ਤੋਂ ਪਹਿਲਾਂ, ਪ੍ਰੇਮਾ ਭਗਤੀ ਵਿੱਚ ਲੀਨ ਹੋਣ ਤੋਂ ਪਹਿਲਾਂ ਉਹ ਕੀ ਸੀਗੇ, ਪਰ ਜਦੋਂ ਉਹਨਾਂ ਨੇ ਇਸ ਰਾਹ ਨੂੰ ਅਪਣਾਇਆ ਤਾਂ ਉਹ ਕੀ ਤੋਂ ਕੀ ਬਣ ਗਏ। ਤਾਂ ਉਹਨਾਂ ਦੇ ਮਨ ਵਿੱਚ ਉਤਸ਼ਾਹ ਪੈਦਾ ਹੋਇਆ। ਜਿਹੜਾ ਇਹ ਪੂਰਾ ਸ਼ਬਦ ਜਿਹੜਾ ਹੈਗਾ, ਰੇ ਚਿਤ ਚੇਤ ਚੇਤ ਅਚੇਤ, ਕਾਹੇ ਨਾ ਬਾਲਮੀਕੈ ਦੇਖ, ਕਿਸ, ਫਿਰ ਆਖਿਆ ਕਿ ਕਿਸ ਜਾਤੇ ਕਿਹ ਪਦੈ ਅਮਰਿਓ ਰਾਮ ਭਗਤ ਬਿਸੇਖ। ਫਿਰ ਸੁਆਨ ਸਤਰ ਆਜ਼ਾਦ ਸਭ ਤੇ ਕ੍ਰਿਸ਼ਨ ਲਾਵੈ ਹੇਤ, ਲੋਕ ਬਪਰਾ ਕਿਆ ਸਰਾਹੈ ਤੀਨ ਲੋਕ ਪਰਵੇਸ਼। ਅਜਾਮਲ ਪਿੰਗਲਾ ਲੁਬਤ ਕੁੰਚਰ ਗਏ ਹਰ ਕੈ ਪਾਸ, ਐਸੇ ਦੁਰਮਤ ਨਿਸਤਰੇ ਤਿਉ ਕਿਉ ਨ ਤਰੈ ਰਵਿਦਾਸ। ਇਹ ਜਿਹੜਾ ਇਹ ਪੋਜ਼ਿਟਿਵ ਪੱਖ ਹੈਗਾ ਕਿ ਜਿਹੜਾ ਈਰਖਾ ਨਹੀਂ ਹੋਈ ਵੀ ਇਹ ਸਧਾਰਨ ਲੋਕ ਜਿਹੜੇ ਸੀਗੇ, ਇਹ ਤਾਂ ਬੜੇ ਪਾਪੀ ਸੀ, ਇਹ ਗੁਨਾਹਗਾਰ ਸੀ, ਤਾਂ ਇਹ ਕਿਵੇਂ ਪਹੁੰਚ ਗਏ।
ਹਾਂ, ਇਹ ਪੋਜ਼ਿਟਿਵ
ਪਰ ਚੰਗਾ ਪੱਖ ਦੇਖਿਆ ਵੀ ਜਦ ਇਹ ਪਹੁੰਚ ਸਕਦੇ ਇਹੋ ਜਿਹੇ ਬੰਦੇ, ਤਾਂ ਮੈਂ ਕਿਉਂ ਨਹੀਂ ਤਰ ਸਕਦਾ।
ਮੈਂ ਕਿਉਂ ਨਹੀਂ?
ਤਾਂ ਜਿਹੜਾ ਹੋਰ ਪਾਵਨ ਫਰਮਾਨ ਆ, ਛੈਲ ਲੰਘੰਦੇ ਪਾਰ ਗੋਰੀ ਮਨ ਧੀਰਿਆ। ਤੇ ਛੈਲ ਲੰਘੰਦੇ ਜਿਹੜਾ ਪ੍ਰਤੀਕ ਆ ਉਹਨਾਂ ਗੁਰਮੁਖਾਂ ਦਾ, ਰੱਬ ਨਾਲ ਜੁੜੀਆਂ ਰੂਹਾਂ ਦਾ, ਕਿ ਜਿਨ੍ਹਾਂ ਨੇ ਇਸ ਭਵ ਸਾਗਰ ਦੀਆਂ ਲਹਿਰਾਂ ਤੋਂ ਆਪਣੇ ਆਪ ਨੂੰ ਪਾਰ ਲੰਘਾ ਲਿਆ।
ਠੀਕ ਹੈ।
ਤੋ ਜਿਹੜੇ ਕਮਜ਼ੋਰ ਮਨ, ਪਰ ਜਿਹੜੇ ਸਧਾਰਨ ਇਸਤਰੀ ਸੀ, ਜੀਵ ਇਸਤਰੀ ਸੀ, ਜਿਹੜੇ ਕਿ ਵਿਕਾਰਾਂ ਵਿੱਚ ਲਿਬੜੀ ਹੋਈ ਸੀ, ਉਹਨੂੰ ਦੇਖ ਕੇ ਈਰਖਾ ਨਹੀਂ ਹੋਈ ਕਿ ਬਈ ਇਹ ਕਿਉਂ ਲੰਘ ਗਏ, ਬਲਕਿ ਉਹਨਾਂ ਨੂੰ ਦੇਖ ਕੇ ਮਨ ਵਿੱਚ ਪ੍ਰੇਰਨਾ, ਉਤਸ਼ਾਹ ਪੈਦਾ ਹੋਇਆ ਕਿ ਮੈਂ ਵੀ ਭਾਵੇਂ ਮੈਂ ਕਮਜ਼ੋਰ ਹਾਂ, ਪਰ ਇਹ ਲੰਘੇ ਆ ਤਾਂ ਮੈਂ ਵੀ ਲੰਘ ਸਕਦਾ।
ਪ੍ਰੇਰਨਾ ਮਿਲ ਗਈ।
ਤਾਂ ਉਹਨਾਂ ਨੂੰ ਦੇਖ ਕੇ ਜਿਹੜਾ ਉਹਦੇ ਮਨ ਵਿੱਚ ਧਰਵਾਸ ਆਈ, ਮਤਲਬ ਨਿਰਾਸ਼ਤਾ ਨਹੀਂ ਹੋਈ, ਈਰਖਾ ਨਹੀਂ ਆਈ, ਮਾਯੂਸਤਾ ਨਹੀਂ ਹੋਈ, ਆਲਸ ਨਹੀਂ ਹੋਇਆ, ਬਲਕਿ ਪ੍ਰੇਰਨਾ ਮਿਲੀ, ਉਤਸ਼ਾਹ ਮਿਲਿਆ।
ਠੀਕ ਹੈ।
ਤਾਂ ਉਹਨਾਂ ਨੂੰ ਵੇਖ ਕੇ ਉਹਨਾਂ ਵੀ ਇਹ ਉਦਮ ਆਰੰਭਿਆ ਤੇ ਜਿਹੜੇ ਆ ਉਹ ਇਸ ਭਵ ਸਾਗਰ ਤੋਂ ਪਾਰ ਲੰਘਣ ਦੇ ਸਮਰੱਥ ਹੋਏ।
Gurbani ਵਿੱਚ ਜਿਹੜੇ ਆ ਬੜੇ ਪਾਵਨ ਬੜੇ ਫਰਮਾਨ ਆ ਇਸ ਤਰ੍ਹਾਂ ਦੇ ਜਿਨ੍ਹਾਂ ਵਿੱਚ ਇਸ ਪੱਖ ਨੂੰ ਦਰਸਾਇਆ ਹੋਇਆ। ਦੇਖੋ, ਜਦੋਂ ਇਹ ਆਖਿਆ ਹੋਇਆ ਕਿ ਸਤੀ ਪਹਿਰੀ ਸਤ ਭਲਾ ਬਹੀਐ ਪੜਿਆ ਪਾਸ, ਉੱਥੇ ਪਾਪ ਪੁੰਨ ਵਿਚਾਰੀਐ ਕੂੜ ਕੱਟੈ ਰਾਸ। ਤਾਂ ਇਹ ਪ੍ਰੇਰਨਾ ਕਰਨ ਦਾ ਮਕਸਦ ਇਹੀ ਆ ਕਿ ਵੀ ਤੁਸੀਂ ਚੰਗੇ ਇਨਸਾਨਾਂ ਕੋਲ ਜਿਹੜੇ ਤੁਹਾਡੇ ਕੋਲੋਂ ਅੱਗੇ ਆ, ਚਾਹੇ ਉਹ ਗੁਣਾਂ ਵਿੱਚ ਆ, ਵਿਦਿਆ ਵਿੱਚ ਆ, ਜਿਸ ਵੀ ਰੂਪ ਵਿੱਚ ਆ, ਤੁਸੀਂ ਉਹਨਾਂ ਕੋਲ ਬੈਠੋ, ਉਹਨਾਂ ਦੀ ਸੰਗਤ ਕਰੋ।
ਜਿਸ ਰੂਪ
ਉੱਥੇ ਸੰਗਤ ਕਰਨ ਨਾਲ ਕੀ ਹੋਊਗਾ ਕਿ ਤੁਹਾਡੇ ਅੰਦਰ ਵੀ ਚਾਅ ਪੈਦਾ ਹੋਊਗਾ, ਈਰਖਾ ਨਹੀਂ ਹੋਊਗੀ, ਬਲਕਿ ਚਾਅ ਪੈਦਾ ਹੋਊਗਾ, ਉਤਸ਼ਾਹ ਪੈਦਾ ਹੋਊਗਾ। ਔਰ ਉਹ ਉਤਸ਼ਾਹਿਤ ਹੋ ਕੇ ਤੁਸੀਂ ਵੀ ਆਪਣੇ ਆਪ ਨੂੰ ਇਸ ਯੋਗ ਬਣਾਓਗੇ, ਸਮਰੱਥ ਬਣਾਓਗੇ। ਤਾਂ Guru ਕੋਲ ਆਉਣ ਦਾ ਸਭ ਤੋਂ ਵੱਡਾ ਇੱਕ ਲਾਭ ਵੀ ਇਹੀ ਆ। ਇਸ ਲਈ ਜਦੋਂ Guru ਸਾਹਿਬ ਬਾਣੀ 'ਚ ਫਰਮਾਉਂਦੇ ਆ, ਯਾਰ ਵੇ ਪ੍ਰੇ ਹੱਬੇ ਸਖੀਆਂ ਮੂੰਹ ਕਹੀ ਨਾ ਜਹੀਆਂ, ਯਾਰ ਵੇ ਹਿਕ ਦੋ ਹਿਕ ਚਾੜੈ ਹਉ ਕਿਸ ਚਤਹੀਆਂ, ਹਿਕ ਦੋ ਹਿਕ ਚਾੜੇ ਅਨਕ ਪਿਆਰੇ ਨਿਤ ਕਰਦੇ ਭੋਗ ਬਿਲਾਸਾ, ਤਿਨਾਂ ਦੇਖ ਮਨ ਚਾਉ ਉਠੰਦਾ। ਉਹ ਉਹਨਾਂ ਨੂੰ ਦੇਖ ਕੇ ਮਨ ਵੀ ਈਰਖਾ ਨਹੀਂ ਹੋ ਰਹੀ, ਬਲਕਿ ਤਿਨਾਂ ਦੇਖ ਮਨ ਚਾਉ ਉਠੰਦਾ, ਹਉ ਕਦ ਪਾਈ ਗੁਣ ਤਾਸਾ।
ਸਾਡਾ ਵੀ ਇਹ ਚਾਹੋ
ਕਿ ਮੇਰੇ ਅੰਦਰ ਵੀ ਚਾਅ ਪੈਦਾ ਹੋ ਰਿਹਾ, ਉਤਸ਼ਾਹ ਪੈਦਾ ਹੋ ਰਿਹਾ ਕਿ ਮੈਂ ਵੀ ਜਿਹੜਾ ਗੁਣਾਂ ਦਾ ਮਾਲਕ ਆ, ਉਹ ਸਾਗਰ ਆ, ਸਮੂਹ ਆ, ਮੈਂ ਵੀ ਉਹਨੂੰ ਕਿਵੇਂ ਮਿਲਾਂ, ਕਿਵੇਂ ਪ੍ਰਾਪਤ ਕਰ ਸਕਦਾ। ਮਤਲਬ ਢਹਿੰਦੀ ਕਲਾ ਦਾ ਸ਼ਿਕਾਰ ਨਹੀਂ ਹੋਏ, ਬਲਕਿ ਮਨ ਵੀ ਜਿਹੜਾ ਉਹ ਚਾਅ ਪੈਦਾ ਹੋਇਆ, ਉਤਸ਼ਾਹ ਪੈਦਾ ਹੋਇਆ। ਤੋ ਜੇ Gurbani ਵੀ ਜਿਹੜਾ ਇਹ ਪੱਖ ਜਿਹੜਾ ਬਹੁਤ ਚੰਗੀ ਤਰ੍ਹਾਂ ਉਭਾਰਿਆ ਗਿਆ। ਤੋ ਇਸ ਲਈ ਸੰਗਤ ਉੱਤੇ ਵੀ ਜ਼ੋਰ ਦੇਣ ਦਾ ਇੱਕ ਕਾਰਨ ਇਹੀ ਆ ਕਿ ਸੰਗਤ ਵਿੱਚ ਸਾਨੂੰ ਪ੍ਰੇਰਨਾ ਮਿਲੇ, ਜਿਹੜੇ ਸਾਥੋਂ ਅੱਗੇ ਆ, ਅਸੀਂ ਉਹਨਾਂ ਨੂੰ ਦੇਖ ਕੇ ਅਸੀਂ ਉਹਨਾਂ ਤੋਂ ਪ੍ਰੇਰਨਾ ਲੈ ਸਕੀਏ। ਸਾਡਾ ਇਤਿਹਾਸ ਜਿਹੜਾ ਉਹ ਇਹਨਾਂ ਇੱਕ ਨਹੀਂ ਅਨੇਕਾਂ ਉਦਾਹਰਨਾਂ ਨਾਲ ਭਰਿਆ ਪਿਆ ਕਿ ਜਿਨ੍ਹਾਂ ਨੂੰ ਦੇਖ ਕੇ ਜਿਹੜਾ ਉਹ ਮਨ ਵਿੱਚ ਉਤਸ਼ਾਹ ਪੈਦਾ ਹੋਇਆ। ਉਹ ਜਦੋਂ ਕਹਿੰਦੇ, ਆਮ ਕਹਿੰਦੇ ਨਾ, ਖਰਬੂਜੇ ਨੂੰ ਦੇਖ ਕੇ ਖਰਬੂਜਾ ਰੰਗ ਪਕੜਦਾ, ਤਾਂ ਕਈ ਵਾਰ ਦੂਜੇ ਜਿਹੜੇ ਚੰਗੇ ਬੰਦੇ ਆ ਉਹਨਾਂ ਨੂੰ ਦੇਖ ਕੇ ਜਿਨ੍ਹਾਂ ਨੇ ਨੈਗੇਟਿਵਿਟੀ ਵਿੱਚ ਜਾਣਾ, ਉਹ ਗੱਲ ਵੱਖਰੀ ਆ, ਪਰ ਇੱਥੇ ਜਿਹੜੀ ਚੰਗਾ ਪੱਖ ਆ, ਆਪਾਂ ਉਹ ਚੰਗੇ ਪੱਖ ਦੀ ਗੱਲ ਕਰ ਰਹੇ ਆ ਕਿ ਜਿਹੜਾ ਈਰਖਾ ਨਹੀਂ ਹੁੰਦੀ, ਬਲਕਿ ਇਹਦਾ ਇੱਕ ਪੋਜ਼ੀਟਿਵ ਪੱਖ ਹੈਗਾ ਕਿ ਅਸੀਂ ਦੇਖ ਕੇ ਸਾਡੇ ਅੰਦਰ ਵੀ ਹੁਲਾਰਾ ਪੈਦਾ ਉੱਠਦਾ, ਉਤਸ਼ਾਹ ਪੈਦਾ ਹੁੰਦਾ, ਅਸੀਂ ਉਸ ਰਸਤੇ ਦੇ ਰਾਹੀ ਬਣਦੇ ਹਾਂ, ਪਾਂਧੀ ਬਣਦੇ ਹਾਂ।
ਅਸੀਂ ਚੰਗੇ। ਠੀਕ ਹੈ, ਠੀਕ ਹੈ।
ਜੀ।
ਇਹ ਤੁਸੀਂ ਤਰੀਕਾ ਤਾਂ ਦੱਸਿਆ ਕਿ ਜਿਹਦੇ ਵਿੱਚ ਬਿਲਕੁਲ ਈਰਖਾ ਨੂੰ ਖਤਮ ਕੀਤਾ। ਹੁਣ ਇੱਕ ਕਾਮਨ ਮੈਨ ਵਾਸਤੇ ਕੀ ਇਨਸਟਰਕਸ਼ਨਸ ਹੈ ਕਿ ਚਲੋ ਜੇ ਉਹ ਖਤਮ ਨਹੀਂ ਕਰ ਸਕਦਾ, ਜਾਂ ਸਮਾਜਿਕ ਰੂਪ ਵਿੱਚ ਜਾਂ ਕਿਸੇ ਸਮੂਹਿਕ ਰੂਪ ਵਿੱਚ ਇਹਨੂੰ ਘਟਾਉਣ ਦਾ ਕੋਈ ਤਰੀਕਾ Gurbani ਦੱਸਦੀ ਹੈ?
ਹੂੰ
ਇਹ ਤਾਂ ਹੋ ਗਿਆ ਖਤਮ ਕਰਨ ਦਾ, ਤੁਸੀਂ ਜਿਹੜੇ ਪੋਜ਼ਿਟਿਵ ਪੱਖ ਕਿ ਮੈਂ ਉਤਸ਼ਾਹਿਤ ਹੋ ਕੇ ਤੇ ਕੰਮ ਕਰ ਰਿਹਾ, ਪਰ ਕੋਈ ਇਹੋ ਜਿਹਾ ਤਰੀਕਾ ਵੀ ਹੈ ਕਿ ਕੋਈ ਕਰਨਾ ਕੰਮ ਕਰੀਏ ਜਾਂ Gurbani ਪੜ੍ਹੀਏ ਜਾਂ ਫਲਾਣੀ ਚੀਜ਼ ਕਰੀਏ ਕਿ ਜਿਹਦੇ ਨਾਲ ਸਾਡੇ ਵਿੱਚ ਜਿਹੜੀ ਪ੍ਰਬਲ ਈਰਖਾ ਉਹ ਘਟ ਜਾਏ?
ਹੂੰ ਹੂੰ ਹੂੰ
ਕੋਈ ਘੱਟ ਕਰਨ ਦਾ ਵੀ ਤਰੀਕਾ ਹੈਗਾ?
ਨਹੀਂ, ਬਿਲਕੁਲ ਜੀ। ਦੇਖੋ, ਜਿਹੜਾ ਮੂਲ ਜਿਹੜਾ Gurbani ਵਿੱਚ ਸੰਦੇਸ਼ ਆ, ਉਹ ਇਹਨਾਂ ਵਿਕਾਰਾਂ ਨੂੰ ਘਟਾਉਣ ਦਾ ਹੀ ਦਰਸਾਇਆ ਹੋਇਆ।
ਹਾਂਜੀ,
ਜਦੋਂ ਜਿਵੇਂ ਆਪਾਂ ਇੱਕ ਪਾਵਨ ਫਰਮਾਨ ਪਹਿਲਾਂ ਸਾਂਝਾ ਕੀਤਾ ਕਿ ਅਹਿਰਖ ਵਾਦ ਨਾ ਕੀਜੈ ਰੇ ਮਨ, ਸੁਕ੍ਰਿਤ ਕਰ ਕਰ ਲੀਜੈ ਰੇ ਮਨ।
ਹਾਂ, ਇਹਦਾ ਗ੍ਰੈਟੀਟਿਊਡ ਚ ਆ ਜਾਏ, ਸ਼ੁਕਰਾਨੇ ਚ ਆ ਜਾਏ।
ਕਿ ਤੂੰ ਵੀ ਜਿਹੜਾ ਤੇਰੇ ਮਨ 'ਚ ਹੈਗਾ, ਜੇ ਤੇਰੇ ਆ ਰਿਹਾ ਤੇ ਤੂੰ ਈਰਖਾ ਨਾ ਕਰ। ਈਰਖਾ ਕਰਨ ਦੀ ਬਜਾਏ ਆ ਤੂੰ ਉਤਸ਼ਾਹਤ ਹੋ, ਤੂੰ ਪ੍ਰੇਰਨਾ ਲੈ, ਤੂੰ ਵੀ ਉਸ ਰਾਹ ਨੂੰ ਅਪਣਾ, ਉਸ ਰਾਹ ਉੱਤੇ ਤੁਰ। ਇੱਥੇ ਕਿਸੇ ਦੀ ਬੇਈਮਾਨੀ ਦੇਖ ਕੇ ਉਹਦੀ ਕਾਮਯਾਬੀ ਦਾ ਇਸ਼ਾਰਾ ਨਹੀਂ ਕਿ ਜਿਹੜਾ ਉਹ ਕੋਈ ਬੇਈਮਾਨੀ ਦੀ ਪੌੜੀ ਤੇ ਕਦਮ ਰੱਖ ਕੇ ਤੁਰਿਆ, ਤੂੰ ਵੀ ਉਹ ਰਾਹ ਅਪਣਾ। ਇਹ ਤੇ ਚੰਗੇ ਪੱਖ ਦੀ ਗੱਲ ਆ।
ਹਾਂਜੀ ਹਾਂਜੀ, ਠੀਕ ਹੈ।
ਜਿਵੇਂ ਬਾਬਾ ਫਰੀਦ ਸਾਹਿਬ ਕਹਿੰਦੇ ਆ ਕਿ ਰੁੱਖੀ ਸੁੱਖੀ ਖਾਏ ਕੈ ਠੰਡਾ ਪਾਣੀ ਪੀਓ, ਫਿਰ ਦੇਖ ਪਰਾਈ ਚੋਪੜੀ ਨਾ ਤਰਸਾਈ ਜੀਓ। ਭਾਵੇਂ ਜਿਹੜਾ ਸਾਡੇ ਵਿਦਵਾਨ ਸੱਜਣ ਕਈ ਵਾਰਾਂ ਹਰ ਚੀਜ਼ ਜਿਹੜੀ ਆ ਉਹ ਅੰਤਰੀ ਭਾਵੇਂ ਸਰੂਪ 'ਚ ਲੈਣ ਲੱਗ ਪਏ ਆ ਕਿ ਜਿਹੜੇ ਵਿਕਾਰ ਆ, ਮਨੋਵਿਕਾਰ ਆ, ਇਹਨਾਂ ਨੂੰ ਇੱਕ ਪਾਸੇ ਛੱਡ ਦਿੱਤੇ ਜਾ ਰਹੇ ਆ, ਪਰ ਅਸਲ ਜਿਹੜੇ ਆ ਅੰਤਰੀ ਭਾਵ ਲਿਆਂ ਵੀ ਇਹੀ ਪੱਖ ਉਘੜਦੇ ਆ। ਇਹਦੇ ਵਿੱਚ ਜਿਹੜਾ ਹੈਗਾ ਤੇ ਉਹੀ ਪੱਖ ਦਰਸਾਇਆ ਗਿਆ ਆ ਕਿ ਜੇਕਰ ਤੇਰੇ ਨਾਲੋਂ ਕੋਈ ਅੱਗੇ ਆ, ਖੁਸ਼ਹਾਲ ਆ, ਚਾਹੇ ਉਹ ਗੁਣਾਂ ਵਿੱਚ ਆ, ਪੈਸੇ ਵਿੱਚ ਆ, ਪਦਵੀ ਵਿੱਚ ਆ, ਤਾਂ ਤੂੰ ਜਿਹੜਾ ਉਹਨੂੰ ਈਰਖਾ ਨਾ ਕਰ।
ਹਾਂਜੀ, ਦੂਜੇ ਦੀ।
ਤੂੰ ਜੋ ਮਾਲਕ ਨੇ ਤੂੰ ਦਿੱਤਾ, ਤੂੰ ਸ਼ੁਕਰਾਨੇ ਵਿੱਚ ਜੁੜ, ਉਹਦੀ ਰਜ਼ਾ ਵਿੱਚ ਵਿਚਰ।
ਠੀਕ ਹੈ,
ਤੂੰ ਰਜ਼ਾ ਵਿੱਚ ਵਿਚਰੇਗਾ ਤਾਂ ਤੈਨੂੰ ਜਿਹੜਾ ਇਹ ਕਸ਼ਟ ਨਹੀਂ ਉਠਾਉਣਾ ਪਊਗਾ। ਇਸ ਲਈ ਆਖਿਆ ਕਿ ਅਸੀਂ ਇਹ ਸਮਝੀਏ ਕਿ ਏਕ ਪਿਤਾ ਏਕਸ ਕੇ ਹਮ ਬਾਰਕ। ਜਦੋਂ ਅਸੀਂ ਆਪਾਂ ਪਹਿਲੀ ਐਪੀਸੋਡ ਦੀ ਗੱਲ ਕੀਤੀ ਸੀ ਕਿ ਮਾਂ ਪਿਓ ਇੱਕ ਐਸਾ ਰਿਸ਼ਤਾ ਕਿ ਜਿਹੜੇ ਬੱਚਿਆਂ ਦੀ ਤਰੱਕੀ ਨੂੰ ਦੇਖ ਕੇ ਉਹਨਾਂ ਦੇ ਮਨ ਵਿੱਚ ਈਰਖਾ ਨਹੀਂ ਆਉਂਦੀ।
ਠੀਕ ਹੈ, ਠੀਕ ਹੈ,
ਬਾਕੀ ਰਿਸ਼ਤਿਆਂ ਵਿੱਚ ਆ ਸਕਦੀ ਆ, ਆਉਂਦੀ ਆ, ਪਰ ਇਹ ਜਿਹੜੇ ਰਿਸ਼ਤੇ ਆ ਇਹਨਾਂ ਵਿੱਚ ਨਹੀਂ ਆਉਂਦੀ। ਬਲਕਿ ਮਾਪਿਆਂ ਨੂੰ ਖੁਸ਼ੀ ਹੁੰਦੀ ਜਦੋਂ ਪੁੱਤਰ ਧੀ ਉਹਨਾਂ ਨਾਲੋਂ ਵੱਧ ਜਿਹੜੇ ਆ ਉਹ ਗੁਣਾਂ ਵਿੱਚ, ਪੈਸੇ ਵਿੱਚ ਜਾਂ ਕਿਸੇ ਪੱਖੋਂ ਵੀ ਉਹ ਅੱਗੇ ਕਦਮ ਪੁੱਟਦੇ ਆ, ਅੱਗੇ ਵਧੇ ਹੁੰਦੇ ਆ, ਤਾਂ ਉਹਨੂੰ ਪ੍ਰਸੰਨਤਾ ਹੁੰਦੀ ਆ। ਤਾਂ Gurbani ਮੂਲ ਸਾਨੂੰ ਸਿਖਾਉਂਦੀ ਆ, ਜਦੋਂ ਅਸੀਂ ਰੱਬ ਨਾਲ ਜੁੜਾਂਗੇ, ਰੱਬ ਦੇ ਸਿਸਟਮ ਨਿਜ਼ਾਮ ਨੂੰ ਸਮਝਾਂਗੇ, ਹੁਕਮੀ ਬੰਦਾ ਬਣਾਂਗੇ, ਤਾਂ ਫਿਰ ਸਾਨੂੰ ਕੋਈ ਪਰਾਇਆ ਨਜ਼ਰ ਆਉਣ ਨਹੀਂ ਲੱਗਾ। ਫਿਰ ਦੂਜੇ ਦੀ ਜਿਹੜੀ ਖੁਸ਼ੀ ਆ ਉਹ ਦੇਖ ਕੇ ਅਸੀਂ ਕੁੜਾਂਗੇ ਨਹੀਂ, ਖੁਸ਼ਹਾਲੀ ਵੇਖ ਕੇ ਸਾਡੇ ਮਨ ਈਰਖਾ ਦਾ ਭਾਵ ਨਹੀਂ ਆਊਗਾ, ਬਲਕਿ ਸਾਨੂੰ ਖੁਸ਼ੀ ਹੋਊਗੀ।
ਠੀਕ
ਸਾਨੂੰ ਦੂਜਿਆਂ ਦੀ ਖੁਸ਼ੀ ਵਿੱਚ ਜਦੋਂ ਖੁਸ਼ੀ ਮਹਿਸੂਸ ਕਰਾਂਗੇ, ਫਿਰ ਦੁਨੀਆ ਦੀ ਕੋਈ ਵੀ ਤਾਕਤ ਸਾਨੂੰ ਢਹਿੰਦੀਆਂ ਕਲਾਂ ਦੇ ਲਈ ਜਾਣ ਦਾ ਕਾਰਨ ਨਹੀਂ ਬਣ ਸਕਦੀ।
ਠੀਕ।
ਅਸੀਂ ਆਤਮ ਗਿਰਾਵਟ ਵਿੱਚ ਨਹੀਂ ਆ ਸਕਦੇ। ਇਸ ਲਈ ਜਦੋਂ ਅਸੀਂ ਸਾਡੇ ਜਥੇਬੰਦਕ ਅਰਦਾਸ ਆ, ਜਦੋਂ ਅਸੀਂ ਕਹਿੰਦੇ ਹਾਂ ਕਿ Nanak ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ, ਤਾਂ ਸਾਨੂੰ ਜਿਹੜੀ ਪ੍ਰੇਰਨਾ ਮੂਲ ਰੂਪ ਵਿੱਚ ਇਸ ਤਰ੍ਹਾਂ ਦੀ ਮਿਲੀ ਹੋਈ ਆ ਕਿ ਇਹਦੇ ਵਿੱਚ ਜਿਹੜਾ ਸਾਨੂੰ ਹਉਮੈ ਨੂੰ ਘਟਾਉਣ ਦਾ ਹਰ ਸਾਧਨ ਦੱਸਿਆ ਆ।
ਸਰਬੱਤ ਦਾ ਭਲਾ। ਠੀਕ ਹੈ।
ਔਰ ਇਸ ਲਈ ਆਖਿਆ ਕਿ ਹਉਮੈ ਦੀਰਘ ਰੋਗ ਹੈ, ਇਹਨੂੰ ਦੀਰਘ ਰੋਗ ਆਖਿਆ ਆ। ਉਹ ਫਿਰ ਦੱਸਦਾ ਨਾ ਕਿ ਦਾਰੂ ਭੀ ਇਸ ਮਾਹੇ, ਕਿ ਇਹਦਾ ਇਲਾਜ ਨਹੀਂ ਗੀ।
ਇਸ ਮਾਹੇ
ਜਿਹੜਾ ਈਰਖਾ ਦਾ ਜਿਹੜਾ, ਕਿਉਂਕਿ ਇਹਦੇ ਵਿੱਚੋਂ ਉਪਜਦੀ ਆ। ਤੇ ਜੇਕਰ ਅਸੀਂ ਰੱਬ ਦੇ ਸਿਸਟਮ ਨੂੰ, ਉਹਦੀ ਰਜ਼ਾ ਨੂੰ ਸਮਝਾਂਗੇ, ਬਾਣੀ ਦੀ ਸਹੀ ਵਿਚਾਰ ਕਰਕੇ ਉਹਦੇ ਤੇ ਅਮਲ ਕਰਾਂਗੇ, ਤਾਂ ਫਿਰ ਸੁਭਾਵਿਕ ਆ ਕਿ ਸਾਡੇ ਅੰਦਰ ਜਿਹੜਾ ਇਹ ਈਰਖਾ ਦਾ ਭਾਵ ਆ, ਇਹ ਪੈਦਾ ਨਹੀਂ ਹੋਊਗਾ, ਬਲਕਿ ਸਾਨੂੰ ਦੂਜਿਆਂ ਦਾ ਗੁਣ ਵਡਿਆਈ ਵੇਖ ਕੇ ਸਾਨੂੰ ਪ੍ਰਸੰਨਤਾ ਹੋਊਗੀ। ਫਿਰ ਇਹ ਜਿਵੇਂ Gurbani ਦੱਸਦੀ ਆ ਕਿ ਅਸੀਂ ਉਹਨਾਂ ਦੀ ਸੰਗਤ ਕਰਕੇ ਉਹਨਾਂ ਤੋਂ ਪ੍ਰੇਰਣਾ ਲਵਾਂਗੇ, ਉਹਨਾਂ ਤੋਂ ਪ੍ਰੇਰਣਾ ਲੈ ਕੇ ਅਸੀਂ ਉਤਸ਼ਾਹਤ ਹੋਵਾਂਗੇ, ਬਲਕਿ ਉਹਨੂੰ ਜਿਹੜਾ ਉਹ ਦੂਜਿਆਂ ਤੱਕ ਉਹਨੂੰ ਪਹੁੰਚਾਉਣ ਦਾ ਉਪਰਾਲਾ ਕਰਾਂਗੇ।
ਠੀਕ ਹੈ।
ਇਸ ਲਈ ਦੇਖਦੇ ਹਾਂ ਕਿ ਜਿਹੜੇ ਕੋਈ ਚੰਗੇ ਇਨਸਾਨ ਆ, ਜਦੋਂ ਕਿਸੇ ਬੰਦੇ ਦਾ ਚੰਗਾ ਕੰਮ ਵੇਖਦੇ ਆ ਤਾਂ ਉਹ ਈਰਖਾ ਕਰਨ ਦੀ ਬਜਾਏ, ਛੁਟਿਆਉਣ ਦੀ ਬਜਾਏ, ਉਹ ਵੱਧ ਤੋਂ ਵੱਧ ਆਪਣੇ ਸਾਧਨਾਂ ਦੀ ਵਰਤੋਂ ਕਰਦੇ, ਉਹਦਾ ਪ੍ਰਚਾਰ ਕਰਦੇ ਆ, ਉਹ ਵੱਧ ਤੋਂ ਵੱਧ ਲੋਕਾਂ ਤੱਕ ਅਪੜਾਉਂਦੇ ਆ, ਤਾਂ ਕਿ ਜਿਹੜੀ ਇਹ ਸੱਚਾਈ ਆ, ਇਹ ਗੁਣ ਆ, ਇਹ ਚੰਗੀ ਗੱਲ ਆ, ਇਹ ਦੂਜਿਆਂ ਤੱਕ ਵੀ ਅਪੜ ਜਾਏ। ਤਾਂ ਇਹ ਜਿਹੜਾ ਉਦਮ ਆ, ਸਾਨੂੰ ਬਾਣੀ ਚੋਂ ਸਾਨੂੰ ਪ੍ਰੇਰਣਾ ਮਿਲਦੀ ਆ, ਉਤਸ਼ਾਹ ਮਿਲਦਾ। ਅਸੀਂ ਨੈਗੇਟਿਵਿਟੀ ਦੀ ਥਾਂ ਜੋ ਪੋਜ਼ਿਟਿਵਿਟੀ ਆ, ਇਹ ਗੁਣ ਧਾਰਨ ਕਰਕੇ ਅਸੀਂ ਦੂਜੀ ਦਿਸ਼ਾ ਵੱਲ, ਜਿਹੜੀ ਦਿਸ਼ਾ ਵੱਲ ਤੁਰੇ ਹਾਂ, ਅਸੀਂ ਰੱਬ ਦੀ ਨੇੜਤਾ ਦਾ ਨਿੱਘ ਮਾਣ ਸਕਦੇ ਹਾਂ।
ਉਹਨੂੰ
ਜਿਹੜਾ ਸਹੀ ਅਰਥਾਂ ਵਿੱਚ ਸੱਚ ਦਾ ਰਾਹ ਮਾਰਗ ਆ ਜਾਂ ਰੱਬ ਤੱਕ ਅਪੜਾਉਂਦਾ, ਉਸ ਰਾਹ ਦੇ ਰਾਹੀ ਬਣਦੇ ਆ, ਪਾਂਧੀ ਬਣਦੇ ਆ। ਜੀ
ਠੀਕ ਹੈ, ਬਿਲਕੁਲ ਬਹੁਤ ਵਧੀਆ ਤਰੀਕੇ ਨਾਲ ਦੱਸਿਆ ਕਿ ਪੋਜ਼ਿਟਿਵ ਥਾਟਸ ਲਿਆਉਣੇ ਆ, ਨੈਗੇਟਿਵ ਥਾਟਸ ਜਿਹੜੇ ਆ ਉਹਨਾਂ ਨੂੰ ਵਿੱਚੋਂ ਕੱਢਣਾ ਤੇ ਪੋਜ਼ਿਟਿਵਿਟੀ ਲਿਆ ਕੇ ਪੋਜ਼ਿਟਿਵ ਥਾਟਸ ਨਾਲ ਅਸੀਂ ਇਸ ਔਗੁਣ ਦਾ ਟਾਕਰਾ ਕਰ ਸਕਦੇ ਹਾਂ। ਇਹ ਦੂਜੀ ਗੱਲ ਜਿਹੜੀ ਬੜੀ ਸਾਰਿਆਂ ਸੱਜਣਾਂ ਨੂੰ ਹੈਗੀ ਹੈ ਕਿ ਆਪਣੇ ਅੰਦਰ ਸੈਲਫ ਕੌਨਫੀਡੈਂਸ ਬਿਲਡ ਅਪ ਕਰਨਾ ਕਿ ਉਹ ਅਚੀਵ ਕਰ ਸਕੀਏ। ਉਹ ਜਿਹੜੀ ਅਚੀਵਮੈਂਟ ਦਾ ਸੈਲਫ ਕੌਨਫੀਡੈਂਸ ਬਿਲਡ ਅਪ ਕਰਨ ਦਾ ਵੀ ਗੱਲ ਭਾਈ ਸਾਹਿਬ ਨੇ ਬੜੇ ਵਧੀਆ ਤਰੀਕੇ ਨਾਲ ਦੱਸੀ ਕਿ ਅਸੀਂ ਉਹ ਚੀਜ਼ ਅਚੀਵ ਕਿੱਦਾਂ ਕਰਦੇ ਹਾਂ। ਉਹਦੇ ਤੀਜੀ ਗੱਲ ਦੱਸੀ ਜਿਹੜੀ ਗ੍ਰੈਟੀਟਿਊਡ, ਸ਼ੁਕਰਾਨੇ 'ਚ ਰਹਿਣਾ। ਮੈਂ ਚੌਥੀ ਗੱਲ ਐਡ ਕਰ ਦਵਾਂ, ਜੇ ਅਸੀਂ ਹੁਕਮ ਨੂੰ ਸਮਝ ਲਈਏ ਤੇ ਹੁਕਮ ਦੇ ਵਿੱਚ ਰਹਿਣ ਲੱਗ ਪਈਏ, ਫਿਰ ਸ਼ਾਇਦ ਈਰਖਾ ਆਵੇ ਵੀ ਨਾ।
ਜੀ। ਨਹੀਂ, ਹੁਕਮ ਨੂੰ ਜਿਹੜਾ ਬੁੱਝਣਾ ਫਿਰ ਤੇ ਈਰਖਾ ਦਾ ਸਵਾਲ ਹੀ ਪੈਦਾ ਨਹੀਂ ਹੁੰਦਾ।
ਫਿਰ ਤਾਂ ਉਹੀ ਨਾ ਸਵਾਲ ਹੀ ਨਹੀਂ।
ਜਿਹੜਾ ਈਰਖਾ ਆਉਂਦੀ ਇਸ ਲਈ ਕਿ ਅਸੀਂ ਹੁਕਮ ਨੂੰ ਨਹੀਂ ਬੁੱਝਦੇ, ਨਹੀਂ ਸਮਝਦੇ।
ਨਹੀਂ ਬੁੱਝਿਆ, ਬਿਲਕੁਲ
ਜੇ ਹੁਕਮੀ ਬੰਦਾ ਬਣ ਜਾਵਾਂਗੇ ਤਾਂ ਫਿਰ ਤਾਂ ਈਰਖਾ ਦਾ ਸਵਾਲ ਹੀ ਪੈਦਾ ਨਹੀਂ ਹੁੰਦਾ।
ਸਵਾਲ ਨਹੀਂ ਪੈਦਾ ਹੁੰਦਾ। ਸੋ ਇਹ ਹੈਗੇ ਕਿ ਈਰਖਾ ਜੇ ਕਿਸੇ ਨੂੰ ਆਉਂਦੀ ਹੈ, ਜਿੱਦਾਂ ਮੰਨ ਲਓ ਤੁਸੀਂ ਮਹਿਸੂਸ ਕਰਨ ਲੱਗ ਪਏ ਹੋ ਆਪਣੇ ਆਪ ਵਿੱਚ ਕਿ ਮੈਂ ਈਰਖਾਲੂ ਬਣ ਗਿਆ, ਜਾਂ ਮੇਰੇ ਨਾਲ ਕੋਈ ਆਪਣਾ ਸੱਜਣ ਮਿੱਤਰ ਈਰਖਾ ਕਰਨ ਲੱਗ ਪਿਆ, ਸੋ ਉਹਨੂੰ ਇੰਪਰੂਵ ਕਿੱਦਾਂ ਕਰਨਾ, ਇਹ ਤਰੀਕੇ ਦੱਸੇ ਆ ਕਿ Gurbani 'ਚ ਇੱਦਾਂ ਦੇ ਮੈਥਡਸ ਅਡਾਪਟ ਕਰਕੇ ਅਸੀਂ ਆਪਣਾ ਗੁਣ ਈਰਖਾ ਜਿਹੜਾ ਉਹਨੂੰ ਘਟਾ ਸਕਦੇ ਹਾਂ ਤੇ ਸਟ੍ਰੈਸਫੁਲ ਜੀਵਨ ਨੂੰ ਘਟਾ ਸਕਦੇ ਹਾਂ। ਇੱਕ ਗੱਲ ਮੈਂ ਹੋਰ ਐਡ ਕਰ ਦਵਾਂ ਕਿ ਈਰਖਾ ਜ਼ਿਆਦਾ ਕਰਨ ਨਾਲ ਹੋ ਸਕਦਾ ਡਿਪਰੈਸ਼ਨ ਹੋ ਜਾਏ, ਹੋ ਸਕਦਾ ਸੁਸਾਈਡ ਵੱਲ ਵੀ ਚਲੇ ਜਾਓ। ਸੋ ਕਈ ਵਾਰੀ ਇਹ ਵੀ ਇੱਕ ਪ੍ਰੋਬਲਮ ਆ ਜਾਂਦੀ ਹੈ, ਇਹ ਮੈਂਟਲ ਪ੍ਰੋਬਲਮਸ ਹੈ, ਮੈਂਟਲ ਹੈਲਥ ਦੀਆਂ।
ਇਹ ਜਿਹੜੀਆਂ ਬਹੁਤ ਸਾਰੀਆਂ ਜਿਹੜੀਆਂ ਸਾਨੂੰ ਸਰੀਰਕ, ਮੈਂਟਲ ਸਾਰੀਆਂ ਜਿਹੜੀਆਂ ਨਾਲ ਜੁੜੀਆਂ ਹੋਈਆਂ।
ਹਾਂਜੀ
ਆਹਦੇ ਇੱਕ ਹੋਰ ਜਿਹੜਾ ਪਹਿਲੂ ਆ, ਉਹ ਧਿਆਨ ਵੀ ਜਿਹੜਾ ਸਮਝੋ, Gurbani 'ਚ ਆਪਾਂ ਗੱਲ ਕਰ ਰਹੇ ਹਾਂ ਕਿ ਜਿਹੜਾ ਦੇਖੋ ਆਮ ਤੌਰ ਤੇ ਤੁਹਾਨੂੰ ਈਰਖਾ ਹੁੰਦੀ ਕਿਉਂ ਆ?
ਹਾਂਜੀ ਹਾਂਜੀ,
ਕਿਉਂਕਿ ਜਦੋਂ ਅਸੀਂ ਦੇਖਦੇ ਹਾਂ ਕਿ ਤੀਜੀ ਧਿਰ ਵੀ ਹੈਗੀ ਆ, ਉਹ ਆ ਸੁਸਾਇਟੀ, ਸਮਾਜ, ਦੂਜੇ ਲੋਕੀ ਕਿ ਜਿਹੜੇ ਸਾਨੂੰ ਆਵਾਜ਼ ਕਰ ਰਹੇ ਆ। ਜੇ ਮੰਨ ਲਓ ਉਦਾਹਰਨ ਵਜੋਂ ਤੁਹਾਡੇ ਕੋਲ ਚੰਗਾ ਗੁਣ ਆ, ਪੈਸਾ ਜਾਂ ਪਦਵੀ ਆ, ਤਾਂ ਮੇਰੇ ਕੋਲ ਹੈ ਨਹੀਂ। ਜੇ ਮੰਨ ਲਓ ਕੋਈ ਵਾਚ ਨਹੀਂ ਕਰ ਰਿਹਾ, ਕੋਈ ਨਹੀਂ ਦੇਖ ਰਿਹਾ, ਆਪਾਂ ਐਸੀ ਥਾਂ ਤੇ ਰਹਿ ਰਹੇ ਹਾਂ ਜਿੱਦਾਂ ਮੈਂ ਦੋਬੇ ਹਾਂ, ਤਾਂ ਮੈਨੂੰ ਈਰਖਾ ਨਹੀਂ ਹੋਣ ਲੱਗੀ।
ਠੀਕ।
ਪਰ ਜਦੋਂ ਮੈਂ ਸੁਸਾਇਟੀ ਵਿੱਚ ਰਿਹਾ, ਮੈਂ ਦੇਖ ਰਿਹਾ ਵੀ ਤੁਹਾਡੇ ਗੁਣ ਕਰਕੇ ਸਮਾਜ ਤੁਹਾਨੂੰ ਵਾਹ ਵਾਹ ਕਰ ਰਿਹਾ, ਤੁਹਾਡੀ ਜੈ ਜੈਕਾਰ ਹੋ ਰਹੀ ਆ, ਤਾਂ ਇਹਦੇ ਵਿੱਚ ਸਾਡੀ ਈਰਖਾ ਵਿੱਚ ਲਿਆਉਣ ਵਿੱਚ, ਪੈਦਾ ਕਰਨ ਵਿੱਚ ਸਮਾਜ ਦੀ ਸੋਚਣੀ ਵੀ ਬੜਾ ਵੱਡਾ ਪਾਰਟ ਅਦਾ ਕਰਦੀ ਆ।
ਬੜਾ ਇੰਪੋਰਟੈਂਟ, ਠੀਕ ਹੈ।
ਕਿ ਅਸੀਂ ਕਿਉਂਕਿ ਅਸੀਂ ਇਕੱਲੇ ਨਹੀਂ ਹੁੰਦੇ, ਅਸੀਂ ਜਦੋਂ ਸਮਾਜ ਨਾਲ ਜੁੜਦੇ ਹਾਂ ਤਾਂ ਫਿਰ ਜਿਹੜਾ ਉਹਦਾ ਇੱਕ ਹਿੱਸਾ ਬਣ ਜਾਂਦੇ ਹਾਂ।
ਹਾਂ,
ਇਸ ਲਈ Gurbani ਸਾਨੂੰ ਸਿਖਾਉਂਦੀ ਆ ਕਿ ਲੋਕਾਂ ਦੀ ਜਿਹੜੀ ਉਪਮਾ ਵਡਿਆਈ ਇਹਨੂੰ ਅੱਗ ਵੀ ਸਾੜ ਦੇ, ਕਿਉਂਕਿ ਇਹਨੇ ਜਲੀ ਨਾਮ ਵਿਸਾਰਿਆ। ਇਹਨਾਂ ਕਾਰਨ ਕੀ ਆ ਕਿ ਅਸੀਂ ਨਾਮ ਨੂੰ, ਸੱਚ ਨੂੰ, ਹੁਕਮ ਨੂੰ ਜਿਹੜਾ ਉਹ ਵਿਸਾਰ ਦਿੰਦੇ ਆ, ਭੁਲਾ ਦਿੰਦੇ ਆ।
ਠੀਕ
ਇਸ ਲਈ Gurbani ਇਸ ਚੀਜ਼ ਤੇ ਜ਼ੋਰ ਦਿੰਦੀ ਆ ਕਿ ਜਿਨ੍ਹਾਂ ਨੇ Gurbani ਨੂੰ ਬੁੱਝ ਕੇ, ਸਮਝ ਕੇ, ਹੁਕਮੀ ਬੰਦੇ ਬਣ ਕੇ ਸਮਝ ਲਿਆ, ਉਹਨਾਂ ਨੂੰ ਫਿਰ ਇਸ ਗੱਲ ਦੀ ਪਰਵਾਹ ਨਹੀਂ ਲੈਂਦੀ ਕਿ ਲੋਕੀ ਕੀ ਆਖਣਗੇ, ਕਿਉਂਕਿ ਲੋਕੀ ਕੀ ਆਖਣਗੇ ਉਹ ਫਿਰ ਅਸੀਂ ਜਿਹੜਾ ਉਹ ਵਰਕਾ ਹੀ ਪਾੜ ਦਿੰਦੇ ਆ।
ਠੀਕ। ਲੋਕੀ ਕੀ ਕਹਿਣਗੇ। ਠੀਕ
ਇਸ ਕਰਕੇ ਫਿਰ ਈਰਖਾ ਦਾ ਪੈਦਾ ਹੋਣ ਦਾ ਸਵਾਲ ਹੀ ਪੈਦਾ ਨਹੀਂ ਹੁੰਦਾ। ਜਦੋਂ ਸਾਨੂੰ ਇਸ ਗੱਲ ਦੀ ਪਰਵਾਹ ਹੀ ਨਹੀਂ ਕਿ ਲੋਕੀ ਜਿਹੜੇ ਆ ਉਹ ਮੇਰੇ ਵਿੱਚ ਘਾਟ ਆ, ਚਾਹੇ ਉਹ ਗੁਣ ਦੀ ਆ, ਪੈਸੇ ਦੀ ਆ, ਤਾਂ ਉਹ ਗੱਲਾਂ ਬਣਾ ਰਹੇ ਆ ਕਿ ਗੁਆਂਢੀ ਜਾਂ ਰਿਸ਼ਤੇਦਾਰ ਬੜਾ ਅਮੀਰ ਆ ਜਾਂ ਬੜਾ ਗੁਣੀ ਆ, ਧਨੀ ਆ, ਉਹਦੇ ਕੋਲ ਬੜਾ ਬੈਂਕ ਬੈਲੈਂਸ ਆ, ਬੜੀ ਵਧੀਆ ਕੋਠੀ ਆ। ਜਦ ਮੈਨੂੰ ਪਰਵਾਹ ਹੀ ਨਹੀਂ ਕਿ ਲੋਕੀ ਕੀ ਆਖਣ ਦੇ, ਈਰਖਾ ਦਾ ਸਵਾਲ ਹੀ ਪੈਦਾ ਨਹੀਂ ਹੁੰਦਾ। ਤੇ ਲਈ Gurbani ਦਾ ਇਹ ਪੱਖ ਵੀ ਜਿਹੜਾ ਉਹ ਧਿਆਨਯੋਗ ਆ ਕਿ ਅਸੀਂ ਇਸ ਤਰ੍ਹਾਂ ਨਾਲ ਹੀ ਅਸੀਂ ਜਿਹੜਾ ਇਸ ਈਰਖਾ ਤੋਂ ਬਚਾਅ ਕਰ ਸਕਦੇ ਹਾਂ।
ਠੀਕ ਹੈ ਭਾਈ ਸਾਹਿਬ, ਤੁਸੀਂ ਬਹੁਤ ਵਧੀਆ ਤਰੀਕੇ ਨਾਲ Gurbani ਦੇ ਨੂੰ ਬੇਸ ਬਣਾ ਕੇ ਈਰਖਾ ਵਰਗਾ ਅਵਗੁਣ ਦੇ ਉੱਤੇ ਅਸੀਂ ਘਟਾਉਣ ਦਾ, ਉਹਨੂੰ ਬਿਲਕੁਲ ਰਿਡਿਊਸ ਕਰਨ ਦਾ ਔਰ ਉਹਨੂੰ ਪੋਜ਼ਿਟਿਵ ਪੱਖ ਵਿੱਚ ਚੇਂਜ ਕਰਨ ਦਾ ਮੈਥਡ ਅਸੀਂ Gurbani ਤੋਂ ਸਿੱਖ ਸਕਦੇ ਹਾਂ। ਸੋ ਮੇਰਾ ਖਿਆਲ ਹੈ ਸਾਰੇ ਸਰੋਤਿਆਂ ਨੂੰ ਬਿਲਕੁਲ, ਦੇਖਣ ਵਾਲਿਆਂ ਨੂੰ ਬਿਲਕੁਲ ਸਮਝ ਆ ਗਿਆ ਹੋਵੇਗਾ ਕਿ ਕਿਸ ਤਰੀਕੇ ਨਾਲ ਅਸੀਂ ਇਸ ਅਵਗੁਣ ਨੂੰ Gurbani ਵਿੱਚ ਸਮਝਾਇਆ ਗਿਆ ਔਰ ਇਸ ਅਵਗੁਣ ਨੂੰ ਘਟਾਉਣ ਲਈ ਇਹ ਸਾਨੂੰ ਸਾਰਾ ਕੁਝ ਮਾਰਗਦਰਸ਼ਨ ਕੀਤਾ ਗਿਆ। ਤੁਹਾਡਾ ਭਾਈ ਸਾਹਿਬ ਬਹੁਤ ਬਹੁਤ ਧੰਨਵਾਦ। ਸਾਰੇ ਸਰੋਤਿਆਂ ਨੂੰ ਬੇਨਤੀ ਹੈ, ਕਿਉਂਕਿ ਇਹ ਟੌਪਿਕ ਬੜਾ ਇੰਪੋਰਟੈਂਟ ਹੈ ਔਰ ਆਮ ਘਰਾਂ ਵਿੱਚ ਹਰ ਵੇਲੇ ਹਰ ਥਾਂ ਤੇ ਬੱਚਿਆਂ ਵਿੱਚ ਇਹ ਚੱਲਦਾ ਰਹਿੰਦਾ। ਜੇ ਅਸੀਂ ਸਾਰੇ ਆਪਣੇ ਘਰਾਂ ਵਿੱਚ ਹੀ ਇਹ ਸਮਝਾਉਣਾ ਸ਼ੁਰੂ ਕਰ ਦਈਏ ਤਾਂ ਹੋ ਸਕਦਾ ਸਾਡੇ ਘਰ ਸਭ ਕੁਝ ਬਹੁਤ ਵਧੀਆ ਬਣ ਜਾਣ, ਸਾਡਾ ਸਮਾਜਿਕ ਜੀਵਨ ਬਹੁਤ ਵਧੀਆ ਬਣ ਜਾਏ। ਕਮੈਂਟ ਕਰਿਆ ਕਰੋ, ਸ਼ੇਅਰ ਕਰਿਆ ਕਰੋ, ਲਾਈਕ ਕਰਿਆ ਕਰੋ ਤੇ ਪਾਸ ਔਨ ਕਰਿਆ ਕਰੋ। ਭਾਈ ਸਾਹਿਬ ਤੁਹਾਨੂੰ ਵੀ ਤੇ ਸਾਰੇ ਦੇਖਣ ਵਾਲਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।